ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਤੇ ਲੋ ਅੱਜ ਖੜੇ ਆ ਕਿੱਥੇ ਦੁਬਾਰਾ ਖੜੇ ਆ ਜੀ ਛਤਰੀ ਭੋਜਨ, ਹਰਜਿੰਦਰ ਸਿੰਘ ਧਾਰੋਵਾਲੀ ਬਾਈ ਹੁਣੀ। ਤੇ ਇਹ ਹੈਗਾ ਜੀ ਆਹ ਲਾਗੇ ਹੈਗੀ ਆ ਜਿਹੜੀ ਇਹ ਹੈਗੀ, ਇਹਨੂੰ ਕਹਿੰਦੇ ਆ ਜੀ ਤਕੋਣੀ ਪਾਰਕ, ਉਹ ਜਿਹੜੀ ਮੈਟਰੋ ਸਟੇਸ਼ਨ ਰੋਡ ਤੇ ਨਾਲ ਇੱਧਰ ਸੁਖੀ ਭਾਜੀ।
ਅਸੀਂ ਹੈਗੇ ਨਿਰੰਕਾਰੀ ਮਹੱਲਾ, ਤਿਕੋਨੀ ਪਾਰਕ, ਮੰਜੂ ਸਿਨੇਮਾ ਰੋਡ ਤੇ।
ਹਾਂ, ਮੰਜੂ ਸਿਨੇਮਾ ਰੋਡ।
ਤੇ ਅੱਜ ਅਸੀਂ ਛਤਰੀ ਭੋਜਨ ਤੇ ਫੇਰ ਤੋਂ ਆ ਗਏ ਆ, ਕਿਉਂਕਿ ਭਾਜੀ ਕੋਲੋਂ ਕੰਟਰੋਲ ਨਹੀਂ ਹੁੰਦਾ।
ਫੇਰ ਤੋਂ ਆ ਗਏ। ਅੱਛਾ, ਨਹੀਂ, ਇੱਕ ਚੀਜ਼ ਮੈਂ ਹੋਰ ਦੱਸਣੀ ਚਾਹੁੰਦਾ, ਲੋਕਾਂ ਦਾ ਨਾ ਕਹਿਣਾ ਹੁੰਦਾ ਯਾਰ ਤੁਸੀਂ ਇੱਕੋ ਹੀ ਸ਼ੂਟ ਬਾਰ-ਬਾਰ ਕਰਦੇ ਰਹਿੰਦੇ ਹੋ, ਕਿਉਂਕਿ ਗੱਲ ਮੇਨ ਇਹ ਆ ਵੀ ਜਦੋਂ ਇੱਕ ਬੰਦਾ ਅਲੱਗ-ਅਲੱਗ ਤਰ੍ਹਾਂ ਦੇ, ਅਲੱਗ-ਅਲੱਗ ਤਰ੍ਹਾਂ ਦੀ ਵੈਰਾਈਟੀ, ਅਲੱਗ-ਅਲੱਗ ਤਰ੍ਹਾਂ ਦੇ ਚੰਗੇ ਖਾਣੇ ਦਿੰਦਾ ਤੇ ਫਿਰ ਉਹਨੂੰ ਪ੍ਰਮੋਟ ਕਰਨਾ ਬਣਦਾ ਆ।
ਹਾਂ ਬਿਲਕੁਲ, ਬਾਰ-ਬਾਰ ਕਰਦੇ ਆ, ਵੈਰਾਈਟੀ ਦਿੰਦਾ, ਚੰਗੇ ਖਾਣੇ ਦਿੰਦਾ। ਤੇ ਮੈਨੂੰ ਇੱਕ ਗੀਤ ਯਾਦ ਆ ਰਿਹਾ ਉਹ ਆ, ਤੈਨੂੰ ਫਸਲੀ ਬਟੇਰੇ ਮਿਲ ਜਾਣਗੇ ਬਥੇਰੇ।
ਸੁਣਾਓ ਜੀ, ਸੁਣਾਓ ਮਹਾਰਾਜ, ਮੈਂ ਰੋਕ ਤਾਂ ਸਕਦਾ ਤੁਹਾਨੂੰ। ਉਹ ਆ ਜੀਗਾ
ਫਸਲੀ ਬਟੇਰੇ, ਅੱਜ ਇੱਥੇ ਬਟੇਰਿਆਂ ਦੀ ਵੈਰਾਈਟੀ ਹੀ ਤੁਹਾਨੂੰ ਮਿਲਣੀ ਆ, ਅਸਲੀ ਬਟੇਰੇ ਮਿਲਣੇ ਆ ਤੇ ਮਿਲਣਗੇ ਵੀ ਬਥੇਰੇ।
ਫਸਲੀ ਨਹੀਂ, ਇੱਥੇ ਅਸਲੀ ਬਟੇਰੇ ਮਿਲਣੇ ਆ ਬਥੇਰੇ, ਕਿਉਂਕਿ ਅਸਲ ਦੇ ਵਿੱਚ ਨਾ ਪੰਜਾਬ ਦੇ ਵਿੱਚ ਇੱਕ ਟ੍ਰੈਂਡ ਚੱਲ ਪਿਆ, ਬਟੇਰ ਹੋ ਗਿਆ, ਦੇਸੀ ਮੁਰਗੇ ਹੋ ਗਏ, ਕੜਕਨਾਥ ਮੁਰਗੇ ਹੋ ਗਏ, ਮਤਲਬ ਇੱਕ ਕਹਿ ਲਈਏ ਚੰਗੇ ਖਾਣੇ ਦਾ ਟ੍ਰੈਂਡ ਚੱਲ ਹਨਾ।
ਹਾਂ ਬਿਲਕੁਲ, ਦੇਸੀ ਮੁਰਗੇ ਹੋ ਗਏ, ਟ੍ਰੈਂਡ ਚੱਲ ਗਿਆ ਤੇ ਲੋਕੀ ਪਸੰਦ ਵੀ ਕਰ ਰਹੇ ਨੇ।
ਤੇ ਇੱਥੇ ਨਾ ਦੂਜੀ ਗੱਲ ਸਭ ਤੋਂ ਵੱਡੀ ਆ ਵੀ ਜਿਹੜੀ ਗੱਲ ਨਿਹੰਗ ਸਿੰਘ ਦੇ ਵੱਲੋਂ ਜਿਹੜਾ ਖਾਣਾ ਤਿਆਰ ਕੀਤਾ ਜਾਂਦਾ, ਇਹ ਪਹਿਲੇ ਨਿਹੰਗ ਸਿੰਘ ਨੇ ਜਿਨ੍ਹਾਂ ਨੇ ਹਿੰਮਤ ਦਿਖਾਈ, ਪੰਜਾਬ ਦੇ ਵਿੱਚ ਇੱਕ ਵੱਖਰੇ ਲੈਵਲ ਤੇ ਆਪਣੇ ਆਪ ਨੂੰ ਕੰਮ ਸਟਾਰਟ ਕੀਤਾ, ਤੇ ਅੱਜ ਵਾਕਈ ਵੀ ਬਾਈ ਦਾ ਕੰਮ ਦਾ ਤੂਤੀ ਬੋਲਦੀ ਆ।
ਹਿੰਮਤ ਦਿਖਾਈ ਬਿਲਕੁਲ। ਬਿਲਕੁਲ। ਹੁਣ ਇੱਥੇ ਕਿੰਤੂ ਪਰੰਤੂ ਕੋਈ ਨਹੀਂ, ਕਿਉਂਕਿ ਅਸੀਂ ਪਹਿਲੀਆਂ ਵੀਡੀਓ ਪਾਈਆਂ ਕਿੰਤੂ ਪਰੰਤੂ ਬਹੁਤ ਹੋਇਆ ਜੀ ਇਦਾਂ ਜੇ ਉਹ।
ਬਹੁਤ ਹੋਇਆ।
ਹੁਣ ਇੱਥੇ ਉਹ ਆ ਕਿ ਹੁਣ ਇੱਥੇ ਅਲੱਗ-ਅਲੱਗ ਵੈਰਾਈਟੀ ਆ ਤੇ ਲੋਕਾਂ ਦਾ ਹਜ਼ੂਮ ਆ ਤੇ ਸਵਾਦ ਦੀ ਗੱਲ ਹੋ ਰਹੀ ਆ, ਤੇ ਇੱਥੇ ਕੋਈ ਵੈਜ ਨਾਨ ਵੈਜ ਦੀ ਕੋਈ ਗੱਲ ਨਹੀਂ, ਇੱਥੇ ਸਿਰਫ ਔਰ ਸਿਰਫ
ਹਾਂ, ਹਜੂਮ, ਬਿਲਕੁਲ ਬਿਲਕੁਲ। ਅੱਛਾ, ਦੂਜੀ ਇਹਨਾਂ ਨੂੰ ਦੇਖ ਕੇ ਨਾ, ਇਹਨਾਂ ਨੂੰ ਦੇਖ ਕੇ ਬਹੁਤ ਪੰਜਾਬ ਦੇ ਵਿੱਚ ਨਾ ਲੋਕਾਂ ਨੇ, ਨਿਹੰਗ ਸਿੰਘਾਂ ਨੇ ਖਾਣੇ ਸ਼ੁਰੂ ਕੀਤੇ, ਚਾਹੇ ਮੋਹਾਲੀ 'ਚ ਹੋਵੇ, ਚਾਹੇ ਲੁਧਿਆਣੇ 'ਚ ਇੱਕ ਦੋ ਜਗ੍ਹਾ ਹੋ ਰਿਹਾ, ਜਲੰਧਰ ਦੇ ਵਿੱਚ ਆ, ਜਲੰਧਰ 'ਚ ਬਾਈ ਹੁਣੀ ਬਹੁਤ ਵਧੀਆ ਕੰਮ ਕਰ ਰਹੇ ਨੇ।
ਹਾਂ ਲੋਕੀ ਆਏ ਅੱਗੇ ਸ਼ੁਰੂ ਕੀਤੇ। ਹਾਂ ਬਿਲਕੁਲ ਬਿਲਕੁਲ, ਪੂਰੀ ਫੂਡ ਚੇਨ ਚੱਲ ਪਈ ਛਤਰੀ ਭੋਜਨ ਦੀ।
ਤੇ ਬਾਈ ਬਾਕੀ ਛੱਤਰੀ ਭੋਜਨ ਦੀ, ਬਿਲਕੁਲ ਭਾਜੀ ਇਹ ਗੱਲ ਪੱਕੀ ਹੈ ਜੀ।
ਬਿਲਕੁਲ, ਕਿਉਂਕਿ ਹੋਣਾ ਵੀ ਜ਼ਰੂਰੀ ਸੀ, ਚਾਹੀਦਾ ਵੀ ਆ ਕਿ ਇੱਕ ਚੰਗਾ ਭੋਜਨ, ਚੰਗੀ ਚੀਜ਼ ਮਿਲੇ, ਵਧੀਆ ਐਨਰਜੀ ਵਾਲੀ ਚੀਜ਼ ਮਿਲੇ, ਜਿਹੜੇ ਕਹਿੰਦੇ ਕਿ ਸਾਡੇ ਹਾਰਮੋਨਸ ਜਿਹੜੇ ਆ ਨਾ ਬੜੇ ਵਧੀਆ ਮਿਲਦੇ ਆ, ਬੈਲੈਂਸ ਹੋ ਜਾਣ।
ਹਾਂ ਮਿਲੇ, ਹਾਂ ਉਹ ਬੈਲੈਂਸ ਹੋ ਜਾਣ, ਬਿਲਕੁਲ। ਤੇ ਚਲੋ ਆਓ ਚੱਲਦੇ ਹਾਂ ਨਿਹੰਗ ਸਿੰਘ ਸਾਹਿਬ ਕੋਲ ਤੇ ਬਾਈ ਹੁਣਾਂ ਨਾਲ ਕਰਦੇ ਹਾਂ ਗੱਲ।
ਬਿਲਕੁਲ, ਚਲੋ ਜੀ ਚੱਲਦੇ ਆ ਕਿ ਬਟੇਰੇ ਵੇਟ ਕਰ ਰਹੇ ਸਾਡਾ।
ਤੇ ਲਓ ਜੀ ਇੱਧਰ ਬਾਈ ਹੁਣੀ ਆ ਗਏ ਨੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਭਾਜੀ, ਕੀ ਹਾਲ ਚਾਲ?
ਚੜ੍ਹਦੀ ਕਲਾ ਮਹਾਰਾਜ।
ਚੜ੍ਹਦੀ ਕਲਾ ਜੀ ਪੂਰੀ।
ਹਾਂਜੀ ਹਾਂਜੀ, ਪੂਰੀ ਆਨੰਦ ਹੈ ਜੀ।
ਵਾਕਿਆ ਬਾਈ ਜੀ ਵੀ ਤੁਸੀਂ ਨਾ ਇੱਕ ਪੰਜਾਬ ਦੇ ਵਿੱਚ ਇੱਕ ਐਸਾ ਟ੍ਰੈਂਡ ਸੈੱਟ ਕਰਤਾ, ਚਾਹੇ ਮੋਹਾਲੀ ਨੂੰ ਤੁਰ ਪਓ, ਚਾਹੇ ਜਲੰਧਰ ਨੂੰ ਤੁਰ ਪਓ, ਚਾਹੇ ਕਿਸੇ ਹੋਰ ਪਾਸੇ ਤੁਰ ਪਓ, ਬਾਈ ਛਤਰੀ ਭੋਜਨ ਦੀ ਇੱਕ ਫੂਡ ਚੇਨ ਚੱਲ ਪਈ।
ਬਸ ਕਿਰਪਾ ਮਹਾਰਾਜ ਜੀ ਸ਼ਹੀਦਾਂ ਦੀ ਆ।
ਬਾਈ ਜਦੋਂ ਸ਼ੁਰੂ ਕੀਤਾ ਸੀ ਲੱਗਦਾ ਸੀਗਾ ਵੀ ਉਦੋਂ ਇਹ ਚੀਜ਼ ਹੋਊਗੀ ਪੰਜਾਬ ਦੇ ਵਿੱਚ ਵੀ ਹਰੇਕ ਜਗ੍ਹਾ ਛਤਰੀ ਭੋਜਨ ਚੱਲ ਪੈਣੇ ਨੇ?
ਇਹ ਇਦਾਂ ਸੀਗਾ ਜੀ, ਵਿਸ਼ਵਾਸ ਸਾਨੂੰ ਪਹਿਲੇ ਦਿਨ ਤੋਂ ਸੀ ਕਿ ਜੇ ਮਹਾਰਾਜ ਨੇ ਚੁਣਿਆ ਨਾ ਵੀ ਇਹ ਸੇਵਾ ਲੈਣ ਵਾਸਤੇ, ਵੀ ਬਾਣੇ ਦੇ ਵਿੱਚ ਝੜਕਾਉਂਦੇ ਬਹੁਤ ਆ ਸਿੰਘ, ਪਰ ਆ ਵੇਚਣ ਦਾ ਬਾਣੇ ਦੇ ਵਿੱਚ ਮਹਾਰਾਜ ਨੇ ਜਿਹੜੀ ਸੇਵਾ ਲਈ ਸ਼ਹੀਦਾਂ ਨੇ, ਤੇ ਉਹ ਮਹਾਰਾਜ ਨੇ ਕਿਰਪਾ ਕੀਤੀ।
ਹੂੰ ਹੂੰ ਬਿਲਕੁਲ। ਹੂੰ ਹੂੰ
ਪਰ ਇਹ ਵੀ ਸੀਗਾ ਕਿ ਅਜੇ ਤਾਂ ਆਪ ਜੀ ਨਾਲ ਪਹਿਲੀ ਵੀਡੀਓ 'ਚ ਇੱਕ ਵਚਨ ਹੋਇਆ ਸੀ ਕਿ ਬਾਬਾ ਜੀ ਇਸ ਸਾਲ ਸਾਗ ਦੇ ਘੱਟ ਤੇ ਡਲਿਆਂ ਦੇ ਬੜਾ ਵੱਧ ਲੱਗਣਗੇ।
ਜੀ, ਡਲਿਆਂ ਦੇ ਜ਼ਿਆਦਾ ਲੱਗਣਗੇ। ਬਿਲਕੁਲ ਪੱਕੀ ਗੱਲ ਆ ਬਾਈ।
ਆਪ ਜੀ ਦੱਸੋ।
ਅਸਲ 'ਚ ਕਹਿ ਲਈਏ ਨਾ, ਪੰਜਾਬ ਦੇ ਵਿੱਚ ਜੇ ਬੱਕਰਾ ਵਿਕਣਾ ਸ਼ੁਰੂ ਹੋਇਆ ਨਾ ਤਾਂ ਤੁਹਾਡੀ ਦੁਕਾਨ ਤੋਂ ਸ਼ੁਰੂ ਹੋਇਆ, ਇੱਥੋਂ ਤੁਹਾਡੇ ਸਟਾਲ ਤੋਂ, ਤੁਹਾਡੇ ਪੜਾਅ ਤੋਂ ਸ਼ੁਰੂ ਹੋਇਆ ਜੀ।
ਸ਼ਹੀਦਾਂ ਦੀ ਕਿਰਪਾ ਮਹਾਰਾਜ ਜੀ, ਸਾਡਾ ਕੁਛ ਨਹੀਂ, ਸਾਨੂੰ ਤਾਂ ਤੜਕਾ ਵੀ ਨਹੀਂ ਲਾਉਣਾ ਆਉਂਦਾ।
ਓਏ ਹੋਏ ਹੋਏ ਹੋਏ, ਕੀ ਬਾਤ।
ਨਹੀਂ, ਇਹ ਸੱਚੀ ਗੱਲ ਆ ਜੀ, ਸਾਨੂੰ ਤੜਕਾ ਵੀ ਨਹੀਂ ਆਉਂਦਾ, ਇਹ ਮਹਾਰਾਜ ਦੀ ਕਿਰਪਾ ਵਾ, ਤੁਹਾਡੇ ਵਰਗੇ ਭਰਾਵਾਂ ਦਾ ਪਿਆਰ ਆ ਵੀ ਅਸੀਂ ਮਹਾਰਾਜ।
ਮੈਂ ਕਿਹਾ ਬਾਈ ਜੀ ਬਿਲਕੁਲ। ਅੱਛਾ, ਇੱਕ ਗੱਲ ਹੋਰ ਵੀ ਆ, ਤੜਕਾ ਵੀ ਲਾਉਣਾ ਆ ਗਿਆ, ਪਰ ਇੱਕ ਸਭ ਤੋਂ ਵੱਡੀ ਜਿਹੜੀ ਨਾ ਤੁਹਾਡੀ ਬੋਲੀ ਆ ਨਾ ਭਾਜੀ, ਬਸ ਉਸ ਬੋਲੀ ਨੇ ਲਗਭਗ ਸਾਰੀ ਦੁਨੀਆ ਲੁੱਟੀ ਪਈ ਆ।
ਹਾਂਜੀ, ਸਭ ਕੁ ਬਸ ਉਹ ਕਿਰਪਾ ਜੀ ਬਸ ਇਦਾਂ ਹੀ ਪਿਆਰ ਮਹਾਰਾਜ ਬਣਾਈ ਰੱਖਣੇ ਤੇ ਇਦਾਂ ਹੀ ਸੇਵਾ ਕਰਦੇ ਰਹੀਏ ਜੀ ਮਹਾਰਾਜ, ਲੁੱਟਦੇ ਰਹੀਏ ਸੇਵਾ ਤੁਹਾਡੀ।
ਬਿਲਕੁਲ, ਕਿਆ ਬਾਤ ਹੈ ਭਾਜੀ, ਵਾਕਈ ਭਾਜੀ।
ਹਾਂਜੀ
ਅੱਛਾ ਭਾਜੀ, ਇੱਕ ਨਾ ਮੈਂ ਤੁਹਾਡੇ ਖਾਣੇ ਦਿਖਾਉਣ ਤੋਂ ਪਹਿਲਾਂ ਇੱਕ ਮੈਂ ਤੁਹਾਨੂੰ ਗੱਲ ਕਰਨੀ ਚਾਹੁੰਦਾ ਵੀ ਪੰਜਾਬ ਦੇ ਵਿੱਚ ਮੋਹਾਲੀ ਦੇ ਵਿੱਚ ਜਿੱਥੇ ਜਿੱਥੇ ਸਟਾਲ ਲੱਗਦੇ ਸੀ ਉੱਥੇ ਲੋਕਾਂ ਦੇ ਨਾ ਸਟਾਲ ਚੁਕਾਤੇ ਗਏ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ ਉਸ ਚੀਜ਼ ਨੂੰ ਵੀ ਕਿੱਦਾਂ ਉਹ ਉੱਥੇ ਸਹੀ ਨਹੀਂ ਹੋਇਆ?
ਹਾਂਜੀ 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 ਹਾਂਜੀ। ਅੱਛਾ ਜੀ।
ਕਿਉਂਕਿ ਪੰਜਾਬੀਆਂ ਨਾਲ, ਕਿਉਂਕਿ ਮਸੀਂ ਤਾਂ ਪੰਜਾਬੀ ਘਰਾਂ ਚੋਂ ਬਾਹਰ ਨਿਕਲ ਕੇ ਕੰਮ ਕਰਨ ਲੱਗੇ ਸੀ।
ਨਹੀਂ ਭਾਜੀ, ਦੇਖੋ ਜੇ ਸਰਕਾਰ ਦੇ ਕਹੋ ਨਾ, ਸਰਕਾਰ ਨੇ ਕਦੇ ਵੀ ਟੋਲ ਨਹੀਂ ਲਾਣ ਦੇਣੇ। ਇਹ ਤਾਂ ਮਹਾਰਾਜ ਸ਼ਹੀਦਾਂ ਨੇ ਕਿਰਪਾ ਕਰਨੀ ਆ, ਜਿਹੜੇ ਸਾਤਰ ਦਿੱਤੇ ਆ ਉਹਦੇ ਨਾਲ ਹੀ ਰਾਜ ਆਉਣਾ।
ਹੂੰ ਹੂੰ
ਜਿੰਨਾ ਚਿਰ ਤੁਸੀਂ ਏਕਾ ਨਹੀਂ ਨਾ ਕਰਦੇ ਤਾਂ ਮਹਾਰਾਜ ਕੋ ਇਦਾਂ ਹੀ ਹੋਣਾ ਵਾ।
ਹੂੰ
ਇਸ ਲਈ ਇੱਕ ਤਾਂ ਆਪ ਸ਼ਸਤਰਧਾਰੀ ਹੋਣਾ ਪੈਣਾ, ਆਪ ਸ਼ਹੀਦਾਂ ਨੂੰ ਕਰਕੇ ਮਹਾਰਾਜ ਕਿਰਪਾ ਉਹ ਕਰਨ ਤੇ ਫੇਰ ਹੀ ਮਹਾਰਾਜ ਇਹ ਰਾਜ ਮਿਲਣਾ।
ਬਿਲਕੁਲ। ਹੂੰ ਹੂੰ ਬਿਲਕੁਲ,
ਨਹੀਂ ਤਾਂ ਇਹ ਹੈ ਗਲਤ ਆ ਪਾਸੋਂ, ਕਿਰਤ ਕਰਨੀ ਜ਼ਰੂਰੀ ਆ।
ਕਿਆ ਬਾਤ, ਜ਼ਰੂਰੀ ਆ,
ਹੁਣ ਪ੍ਰਵਾਸੀ ਆਉਂਦੇ ਆ, ਜਿੱਥੇ ਮਰਜ਼ੀ ਬਹਿ ਜਾਣ, ਕੋਈ ਸੁਣਵਾਈ ਨਹੀਂ ਹੈਗੀ।
ਕੋਈ ਸੁਣਵਾਈ ਨਹੀਂ।
ਅਸੀਂ ਇੱਥੇ ਬੈਠੇ ਆ ਤੇ ਸਾਡੇ ਕੋਲ ਵੀ ਪਹਿਲਾਂ ਆਏ ਸੀਗੇ ਠਾਉਣ ਵਾਸਤੇ, ਮਹਾਰਾਜ ਜੀਸੀਬੀ ਲੈ ਕੇ ਆਏ, ਟਿੱਪਰ ਲੈ ਕੇ ਆਏ, ਤੇ ਉਹ ਚਲੋ ਮਹਾਰਾਜ ਨੇ ਪਿੱਠ ਨਹੀਂ ਲੱਗਣ ਦਿੱਤੀ।
ਹੂੰ ਹੂੰ ਅੱਛਾ, ਬਿਲਕੁਲ।
ਤੇ ਇਹ ਗਲਤ ਆ, ਸੋ ਇਹ ਨਹੀਂ ਕਰਨਾ ਚਾਹੀਦਾ।
ਹੂੰ ਬਿਲਕੁਲ।
ਹਾਂਜੀ, ਸਾਥ ਦੇਣਾ ਚਾਹੀਦਾ ਵਾ।
ਉਦੋਂ ਅੱਛਾ, ਉਦੋਂ ਬਾਅਦ ਉਹ ਤਰੀ ਚੱਕਰਨ ਵਾਲੇ ਨਹੀਂ ਆਏ।
ਨਹੀਂ ਨਹੀਂ, ਹੁਣ ਨਹੀਂ ਮਹਾਰਾਜ, ਹੁਣ ਤਾਂ ਬਸ ਛਕਣ ਵਾਲੀ ਫੌਜ ਹੀ ਆਉਂਦੀ ਆ, ਬਸ ਪਿਆਰ ਕਰਨ ਵਾਲੀ ਆਉਂਦੇ ਆ, ਲੜਨ ਵਾਲਾ ਨਹੀਂ ਹੁਣ ਆਉਂਦਾ ਕੋਈ।
ਕਿਆ ਬਾਤ ਹੈ, ਵਾਕਈ ਵਾਕਈ। ਨਹੀਂ ਵਾਕਈ ਭਾਜੀ, ਹੁਣ ਤਾਂ ਮੇਲਾ ਲੱਗਾ ਹੁੰਦਾ ਇੱਥੇ ਹਨਾ, ਇੱਥੇ ਤਾਂ
ਨਹੀਂ, ਬਸ ਕਿਰਪਾ ਮਹਾਰਾਜ, ਤੁਹਾਡੇ ਵਰਗੇ ਭਰਾਵਾਂ ਦਾ ਪਿਆਰ ਆ ਜੀ।
ਵਾਕਿਆ ਵਾਕਈ। ਇਹ ਤਾਂ ਹੌਲੀ ਹੌਲੀ ਥੋੜੇ ਟਾਈਮ ਤੱਕ ਛਤਰੀਏ ਚੌਂਕ 'ਚ ਵੱਜ ਪੈਣਾ ਜੀ, ਛਤਰੀ ਭੋਜਨ ਵਾਲਾ ਚੌਂਕ।
ਹਾਂਜੀ ਹਾਂਜੀ, ਆ ਕਿਰਪਾ ਮਹਾਰਾਜ ਦੀ।
ਤੇ ਚਲੋ ਭਾਜੀ, ਤੇ ਹੁਣ ਆ ਜਾਈਏ ਆਪਾਂ ਖਾਣੇ ਵਾਲੇ ਪਾਸੇ। ਅੱਛਾ ਹਾਂ, ਟੌਪਿਕ ਤੇ ਆ ਜਾਈਏ ਹੁਣ।
ਟੌਪਿਕ ਤੇ ਆ ਜਾਈਏ।
ਮੇਨ ਚੀਜ਼ ਆਪਾਂ ਨਾ ਗੱਲਾਂ ਬਹੁਤ ਕਰ ਲਈਆਂ।
ਹਾਂਜੀ ਹਾਂਜੀ
ਤੇ ਦੂਜੀ ਗੱਲ ਮੇਨ ਬਾਈ, ਅੱਛਾ ਹੁਣ ਤੁਸੀਂ ਸ਼ੁਰੂ ਇੱਥੇ ਇੱਕ ਚੀਜ਼ ਕਰਤੀ ਨਵੀਂ, ਬਟੇਰ, ਉਹਦੇ ਬਾਰੇ ਗੱਲਬਾਤ ਕਰੀਏ ਪਹਿਲਾਂ ਤਾਂ ਵੀ ਉਹ ਕਿੱਥੋਂ ਬਟੇਰ ਲੈਂਦੇ ਕਿੱਥੋਂ ਆ?
ਹਾਂਜੀ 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 ਮਹਾਰਾਜ ਜੀ।
ਸਵਾਲ ਹੁੰਦੇ ਲੋਕਾਂ ਦੇ ਵੀ ਦੇਸੀ ਬਟੇਰ ਹੁੰਦੇ ਆ, ਫਾਰਮੀ ਬਟੇਰ ਹੁੰਦੇ, ਕਿਹੜੇ ਹੁੰਦੇ ਨੇ ਇਹ?
ਨਹੀਂ, ਆਪਣੇ ਕੋਲੇ ਹੁੰਦੇ ਤਾਂ ਮਹਾਰਾਜ ਫਾਰਮੀ ਆ।
ਜੀ?
ਹਾਂਜੀ, ਤੇ ਆਪਣੇ ਭਰਾ ਹੈਗੇ ਸਿੰਘ ਨੇ, ਉਹਨਾਂ ਕੋਲੋਂ ਹੀ ਝਟਕ ਕੇ ਆਉਂਦੇ ਮਹਾਰਾਜ।
ਅੱਛਾ ਜੀ, ਅੱਛਾ ਉਹਨਾਂ ਕੋਲੇ ਆਉਂਦੇ ਨੇ।
ਹਾਂਜੀ, ਝਟਕੇ ਦੀ ਮਤਲਬ ਗਰੰਟੀ ਆ, ਚਾਹੇ ਉਹ ਬੱਕਰੇ ਦੀ ਲਾ ਲਓ, ਚਾਹੇ ਦੇਸੀ ਮੁਰਗੇ, ਚਾਹੇ ਬਟੇਰਾਂ ਦੀ, ਝਟਕੇ ਦੀ ਗਰੰਟੀ ਮਹਾਰਾਜ 100% ਚੱਕਦੇ ਆ।
ਹੂੰ ਓਕੇ।
ਜੇ ਕਿਸੇ ਵੀਰ ਨੂੰ ਸ਼ੱਕ ਹੋਵੇ ਉਸ ਚੀਜ਼ 'ਚ ਤੇ ਉਹ ਮਹਾਰਾਜ ਜਦੋਂ ਮਰਜ਼ੀ, ਮਹਾਰਾਜ ਫੋਨ ਨੰਬਰ ਹੈਗਾ 9876844494।
ਹੂੰ ਬਿਲਕੁਲ ਬਿਲਕੁਲ,
ਮਹਾਰਾਜ ਜੀ ਇੰਸਟਾਗ੍ਰਾਮ ਦੀ ਆਈਡੀ ਹੈਗੀ ਛੱਤਰੀ ਭੋਜਨ, ਆਪਣੇ ਨਾਲ ਕੰਟੈਕਟ ਕਰ ਲੈ ਮਹਾਰਾਜ, ਸ਼ੰਕਾ ਦੂਰ ਕਰ ਦਾਂਗੇ।
ਕਿਆ ਬਾਤ ਹੈ। ਹੂੰ
ਇੱਥੇ ਇੱਕ ਕੋ ਹੋਰ ਮਹਾਰਾਜ ਸ਼ੰਕੇ ਡਾਂਦੇ ਆ ਵੀ ਇੱਥੇ ਭੇਡਾਂ ਵੇਚਦੇ, ਉਹ ਵੀ ਜੇ ਕਿਸੇ ਵੀਰ ਦਾ ਸ਼ੱਕ ਆ ਤੇ ਉਹ ਵੀ ਦੂਰ ਕਰਦੇ।
ਹੂੰ ਅੱਛਾ ਅੱਛਾ, ਇੱਥੇ ਇਹ ਲੋਕ ਕਹਿ ਰਹੇ ਨੇ ਵੀ ਇੱਥੇ ਭੇਡ ਮਿਲਦੀ ਹੈ।
ਹਾਂਜੀ ਹਾਂਜੀ। ਭੇਡਾਂ ਵੇਚਦੇ ਬੱਕਰਾ ਕਹਿ ਕੇ। ਸੋ ਇਹੋ ਜਿਹੇ ਸ਼ੰਕੇ ਹੈਗੇ ਕਈ ਵੀਰਾਂ ਨੂੰ, ਸਾਨੂੰ ਕਈਆਂ ਨੇ ਦੱਸਿਆ।
ਅੱਛਾ, ਬੱਕਰਾ ਕਹਿ ਕੇ ਭੇਡਾਂ।
ਸੋ ਇਹ ਵੀ ਅਸੀਂ ਵੀਡੀਓ ਰਾਹੀਂ ਦੱਸਣਾ ਚਾਹੁੰਦੇ ਆ ਵੀ ਜੇ ਕਿਸੇ ਨੂੰ ਕੋਈ ਡਾਊਟ ਆ ਤੇ ਉਹ ਵੀ ਕੱਢ ਲਵੇ, ਅਸੀਂ ਕੱਢ ਦਾਂਗੇ ਮਹਾਰਾਜ ਜੀ।
ਹੂੰ ਅੱਛਾ, ਮਤਲਬ ਲੋਕਾਂ ਨੂੰ ਬਸ ਉਹ ਚੀਜ਼ਾਂ ਹਜਮ ਨਹੀਂ ਹੋ ਰਹੀਆਂ,
ਹਾਂਜੀ। ਕੋਈ ਖੁੱਲਿਆ ਨਹੀਂ, ਪਰਚੀਆਂ ਲਿਆ।
ਕਿਸੇ ਦੀ ਚੜ੍ਹਾਈ ਥੋੜੀ ਜਿਹੀ ਹਜੇ ਹਜਮ ਨਹੀਂ ਹੋ ਰਹੀ ਲੋਕਾਂ
ਨਹੀਂ ਬਸ ਮਹਾਰਾਜ ਅਸੀਂ ਸਾਹਮਣੇ ਆ, ਮਹਾਰਾਜ ਜਾਣਦੇ ਆ ਵੀ ਜੇ ਕਿਸੇ ਨੂੰ ਸ਼ੱਕ ਅਸੀਂ ਕੱਢ ਦਾਂਗੇ।
ਨੂੰ।
ਬਾਕੀ ਇਹ ਜਥੇ ਦਾ ਕੰਮ ਮਹਾਰਾਜ ਬਟੇਰ ਹੈਗੇ ਫਾਰਮੀ, ਉਹਦੇ ਦਰਸ਼ਨ ਆ ਵੀ ਇਹਨੂੰ ਕਰਾਉਣੇ ਆ। ਮੈਂ ਕਿਹਾ ਜੀ ਖੁੱਲੇ ਕਰਾ ਕੇ ਲਿਆ ਦਿੰਦਾ। ਆ ਫੜ ਪੁੱਤ, ਆ ਜਾਓ ਬਾਦਸ਼ੋ।
ਹੁਣ ਲਿਆ ਜੀ। ਬਾਈ ਕਿਆ ਖੁਸ਼ਬੂ ਆ ਰਹੀ ਬਾਈ,
ਆ ਲਓ ਜੀ।
ਸਾਬਤ ਬਟੇਰੀ ਆ।
ਹਾਂ ਜੀ, ਆਹ ਦੇਖੋ ਜੀ,
ਮੈਂ ਕਿਹਾ ਸਾਬਤੇ ਬਟੇਰੀ ਆ ਪੂਰੇ।
ਕਿਆ ਬਾਤ ਹੈ ਬਾਈ।
ਇਹ ਬਟੇਰ ਆ ਜੀ।
ਬਈ ਇਹ ਸਾਬਤੇ ਹੀ ਰੱਖੇ ਹੋਏ ਨੇ ਇਹਨੂੰ?
ਹਾਂਜੀ ਹਾਂਜੀ, ਸਾਬਤਾ ਪੀਸ ਦਿੰਨੇ ਆ ਜੀ 200 ਰੁਪਏ ਦਾ।
ਅੱਛਾ, 200 ਰੁਪਏ ਦਾ ਸਾਬਤਾ ਪੀਸ ਦਿੰਦੇ ਹੋ।
ਹਾਂਜੀ ਹਾਂਜੀ। ਇਹ ਇੱਧਰ ਪੀਸ ਆ ਮਹਾਰਾਜ ਜੀ, ਤੇ ਇਹ ਦੀ ਕਰਿਓ।
ਓਕੇ। ਅੱਛਾ, ਇਹ ਨਾਲ ਜਿਹੜੀ ਇਹਦੇ ਗ੍ਰੇਵੀ ਜਿਹੜੀ ਤਰੀ ਵਗੈਰਾ ਉਹ ਨਾਲ ਉੱਪਰ ਐਕਸਟਰਾ ਪਾ ਦਿੰਦੇ ਹੋ।
ਹਾਂਜੀ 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 ਹਾਂਜੀ।
ਕਿਆ ਬਾਤ ਹੈ ਭਾਜੀ। ਅੱਛਾ ਯਾਰ, ਕਈ ਤਾਂ ਬਟੇਰ 3-3 ਹਜ਼ਾਰ ਰੁਪਏ ਨੂੰ ਕਿਲੋ ਵੇਚਦੇ ਨੇ। ਮੈਂ ਖੁਦ ਵੀਡੀਓ ਕੀਤੀ ਹੈ, ਮੈਂ ਕਲੀਅਰ ਜੀ ਗੱਲ ਆ, ਉਹ 3-3 ਹਜ਼ਾਰ ਦਾ ਚਾਰ ਬਟੇਰ ਦਾ ਵੇਚੀ ਜਾਂਦੇ ਨੇ। ਮੈਨੂੰ ਫਿਰ ਉਹ ਚੀਜ਼ ਮੈਨੂੰ ਲੱਗੀ ਤੁਸੀਂ 200 ਰੁਪਏ ਦਾ ਕਿਉਂ ਦੇ ਰਹੇ ਹੋ, ਥੋੜਾ ਵਧਾਓ ਰੇਟ ਇਹਦਾ।
ਨਹੀਂ ਪਾਸ ਹੋ, ਅਸੀਂ ਜਿੱਦਣ ਪਹਿਲੇ ਦਿਨ ਬੈਠੇ ਸੀ ਨਾ, ਤੇ ਇਹ ਸੋਚ ਕੇ ਬੈਠੇ ਸੀ ਕਿ ਮਹਾਰਾਜ ਨੇ ਸੇਵਾ ਲਈ ਆ ਨਾ, ਤੇ ਸੇਵਾ ਵਾਂਗੂ ਹੀ ਕੰਮ ਨੂੰ ਰੱਖਣਾ।
ਜੀ। ਕਿਆ ਬਾਤ ਹੈ ਭਾਜੀ।
ਬੱਕਰੇ ਦੇ 150 ਦੀ ਪਲੇਟ ਦੇ ਵਿੱਚ ਮਹਾਰਾਜ ਪ੍ਰਸ਼ਾਦੇ ਛਕੋ, ਚੌਲ ਛਕੋ, ਵਿੱਚੇ ਹੀ ਆ ਮਹਾਰਾਜ।
ਹੂੰ ਨਹੀਂ, ਇਹ ਗੱਲ ਪੱਕੀ ਹੈ ਭਾਜੀ।
ਤੇ ਅਸੀਂ ਇਹਦੇ 'ਚ ਵੀ ਪਾਸ ਉਹੀ ਪਹਿਰਾ ਰੱਖਿਆ ਵਾ, ਵਰਤਾਰਾ ਓਨਾ ਹੀ ਮਹਾਰਾਜ ਜਿੰਨਾ ਮਹਾਰਾਜ ਚਾਹੀਦਾ।
ਹੂੰ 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 ਕਿਆ ਬਾਤ ਹੈ। ਤੇ ਬਾਈ ਅੱਜ ਫਿਰ ਇੱਕ ਤਾਂ ਤੁਹਾਡੇ ਕੋਲ ਬੱਕਰਾ ਹੋ ਗਿਆ, ਬਟੇਰ ਹੋ ਗਿਆ।
ਇੱਕ ਬਟੇਰ ਆ ਜੀ, ਇੱਕ ਕੜਕਨਾਥ। ਕਈ ਵਾਰ ਬਟੇਰ ਤਕਰੀਬਨ ਹੁੰਦੇ ਆ ਜੀ ਪੰਜਵਾਂ ਐਤਵਾਰ ਆ ਜੀ, ਤੇ ਮਤਲਬ ਪੰਜ ਐਤਵਾਰ ਤੋਂ ਬਟੇਰ ਹਰੇਕ ਹਫਤੇ ਹੁੰਦੇ ਹੁੰਦੇ ਆ ਜੀ, ਐਤਵਾਰ ਦੇ ਐਤਵਾਰ ਮਿਲਣਾ ਹੀ ਆ ਜੀ।
ਅੱਛਾ ਜੀ, ਹਰੇਕ ਐਤਵਾਰ ਦੇ ਐਤਵਾਰ ਬਟੇਰ ਮਿਲਣਾ ਹੀ ਮਿਲਣਾ।
ਤੇ ਨਾਲ ਕੜਕਨਾਥ ਲੱਭਣ ਦੀ ਕੋਸ਼ਿਸ਼ ਕਰੀਦੀ ਆ, ਕੜਕਨਾਥ ਵੀ ਐਤਵਾਰ ਹੀ ਕਰਤਾ ਜੀ, ਅੱਗੇ ਬੁੱਧਵਾਰ ਲਾਉਂਦੇ ਸੀ ਨਾ, ਉਹ ਵੀ ਐਤਵਾਰ ਦੇ ਪਹਿਰੇ ਲੈਂਦੇ ਜੀ।
ਅੱਛਾ ਅੱਛਾ,
ਤੇ ਤੁਹਾਡੇ ਕੋਲ ਖੁੱਲੇ ਆ ਨਹੀਂ ਭਾਜੀ? ਖੁੱਲੇ ਹੈਗੇ 500 ਦੇ ਜਾਂ ਪਰਚੀਆਂ, ਉਹ ਮੂੰਗਫਲੀ ਵਾਲੇ ਤੋਂ ਪਰਚੀਆਂ ਫੜ ਲਿਆ ਤੇ ਆ ਕੇ 350 ਮੋੜ ਦੇ ਬਸ।
ਤੇ ਭਾਈ ਜਿਹੜਾ ਕੜਕਨਾਥ ਹੁੰਦਾ ਉਹ ਕਿਹੜੇ ਦਿਨ ਹੁੰਦਾ ਜੀ?
ਉਹ ਵੀ ਐਤਵਾਰ ਮਹਾਰਾਜ ਜੀ।
ਐਤਵਾਰ ਦੇ ਵਾਲੇ ਦਿਨ ਹੀ?
ਹਾਂਜੀ ਹਾਂਜੀ।
ਓਕੇ। ਤੇ ਅੱਜ
ਜਦੋਂ ਜਿੱਦਣ ਕੜਕਨਾਥ ਦਾ ਮਹਾਰਾਜ ਹੱਲ ਹੋ ਜੇ ਤੇ ਅਸੀਂ ਨਾਲ ਹੀ ਫਿਰ ਬਟੇਰ, ਕੜਕਨਾਥ ਤੇ ਬੱਕਰਾ ਇਕੱਠਾ ਹੀ ਮਹਾਰਾਜ।
ਅੱਛਾ ਜੀ, ਚਲੋ ਆਪਾਂ ਇੱਕ ਹੋਰ ਬੇਨਤੀ ਕਰ ਦਿੰਦੇ ਆ ਵੀ ਜਿਹੜੇ ਵੀ ਭਰਾਵਾਂ ਦੇ ਕੋਲ ਕੜਕਨਾਥ ਹੈਗੇ ਨੇ ਉਹ ਸੰਪਰਕ ਕਰ ਲੈਣ ਤੁਹਾਡੇ ਨਾਲ,
ਹਾਂਜੀ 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 ਮਹਾਰਾਜ, ਇਹ ਬਹੁਤ ਬਹੁਤ ਜ਼ਰੂਰੀ ਹੈ ਮਹਾਰਾਜ ਜੀ,
ਹਨਾ, ਤਾਂ ਆਹ ਜ਼ਿਆਦਾ ਕੰਮ ਵਧੀਆ ਹੋ ਜਾਊ। ਕਿਉਂਕਿ ਮੇਨ ਗੱਲ ਇਹ ਆ ਵੀ ਜਿਨ੍ਹਾਂ ਦੇ ਕੋਲ ਚੰਗੀ ਵੈਰਾਈਟੀ ਦੇ ਕੜਕਨਾਥ ਹੈਗੇ ਨੇ ਵੀ ਉਹ ਬਾਈ ਹੁਣਾਂ ਨਾਲ ਸੰਪਰਕ ਕਰ ਲੈਣ, ਤੇ ਬਾਈ ਹੁਣਾਂ ਨੂੰ ਹਰੇਕ ਸੰਡੇ ਦੀ ਲੋੜ ਪੈਂਦੀ ਪੈਂਦੀ ਆ।
ਉਹ ਆਪਣੇ ਨਾਲ ਸੰਪਰਕ ਕਰ। ਹਾਂਜੀ ਹਾਂਜੀ।
ਬਈ ਕਿੰਨੇ ਕੁ ਕਿਲੋ ਲੋੜ ਹੁੰਦੀ ਆ?
ਆਹੀ ਮਹਾਰਾਜ 7-7 ਵੀ ਮਹਾਰਾਜ ਦੀ ਕਿਰਪਾ ਨਾਲ 5-7 ਨਿਕਲ ਹੀ ਜਾਂਦੇ ਕੜਕਨਾਥ।
5-7 ਕੜਕਨਾਥ, ਮਤਲਬ ਇੱਕ 2-2.5 ਕਿਲੋ ਦਾ ਹੋਊਗਾ, 15-20 ਕਿਲੋ ਆਰਾਮ ਨਾਲ
ਹਾਂਜੀ ਹਾਂਜੀ। ਨਹੀਂ, ਉਹ ਮਹਾਰਾਜ ਜੀ ਸਿਰਫ ਇੱਕ ਮੁਰਗੇ ਚੋਂ 6-700 ਗ੍ਰਾਮ ਮਾਲ, 800 ਗ੍ਰਾਮ ਨਿਕਲਦਾ ਜੀ।
ਬਸ। ਅੱਛਾ, ਮੈਂ ਦੇਸੀ ਮੁਰਗਾ ਸਮਝ ਲਿਆ।
ਨਹੀਂ ਨਹੀਂ, ਇਹ ਮਹਾਰਾਜ ਜੀ ਇਹਦੇ 'ਚ 800 ਗ੍ਰਾਮ ਤੋਂ ਵੱਧ ਮਾਲ ਨਹੀਂ ਨਿਕਲਦਾ।
ਅੱਛਾ, 800 ਗ੍ਰਾਮ ਤੋਂ ਵੱਧ ਨਹੀਂ ਨਿਕਲਦਾ ਇਹ 'ਚ।
ਹਾਂਜੀ, ਪਿਓਰ ਕੜਕਨਾਥ ਆਪਾਂ ਨੂੰ ਚਾਹੀਦੇ ਆ ਮਹਾਰਾਜ।
ਓਕੇ,
ਜੇ ਕਿਸੇ ਕੋਲ ਹੈਗੇ ਆ ਤੇ ਵੀਰ ਆਪਣੇ ਨਾਲ ਕੰਟੈਕਟ ਕਰ ਲਏ, 98768 43494।
ਬਿਲਕੁਲ ਬਿਲਕੁਲ, ਨੰਬਰ ਨਾਲ ਨਾਲ ਥੱਲੇ ਆਓ, ਚੈੱਕ ਕਰ ਲਓ, ਨਾਲ ਨਾਲ ਲੱਗੀ ਜਾ ਰਿਹਾ।
ਹਾਂਜੀ, ਤੇ ਇੰਸਟਾਗ੍ਰਾਮ ਦੀ ਆਈਡੀ ਹੈ ਕਿ ਛਤਰੀ ਭੋਜਨ ਮਹਾਰਾਜ ਜੀ।
ਹਾਂ, ਤੇ ਦੂਜੀ ਗੱਲ ਆ, ਜਿਨ੍ਹਾਂ ਨੂੰ ਨਹੀਂ ਨੰਬਰ ਮਿਲ ਰਿਹਾ, ਉਹਨਾਂ ਨੂੰ ਦਿਖਿਆ ਵੀ ਨਹੀਂ, ਦਿਖ ਵੀ ਰਿਹਾ, ਫਿਰ ਸਾਨੂੰ ਕਮੈਂਟ ਕਰ ਦਿਓ, ਕਮੈਂਟ 'ਚ ਨੰਬਰ ਭੇਜ ਦਾਂਗੇ ਅਸੀਂ।
ਹਾਂਜੀ, ਕਮੈਂਟ 'ਚ ਪੂਰਾ ਐਡਰੈਸ ਵੀ ਭੇਜਾਂਗੇ ਮਹਾਰਾਜ ਜੀ।
ਠੀਕ ਹੈ ਨਾ ਬਾਈ? ਬਿਲਕੁਲ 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 ਭਾਜੀ। ਤੇ ਇਧਰ ਸੁੱਖੀ ਭਾਜੀ, ਸੁੱਖੀ ਭਾਜੀ,
ਬੱਕਰੇ ਦੀ ਪੈਕ ਸੀ ਨਾ
ਹਾਂਜੀ ਹਾਂਜੀ
ਅੱਛਾ ਹੁਣ ਵਾਰੀ ਆ ਗਈ ਤੁਹਾਡੀ, ਮੈਨੂੰ ਦੱਸੋ ਵੀ ਤੁਹਾਨੂੰ ਅੱਜ ਕੀ ਤੁਸੀਂ ਖਾਣਾ ਚਾਹੁੰਦੇ ਹੋ?
ਆਪਣੇ, ਦੋ ਬਟੇਰ ਸੀ। ਹਾਂ,
ਬਿਲਕੁਲ। ਮੈਂ ਤੁਹਾਨੂੰ ਪਤਾ ਪਹਿਲਾਂ ਵੀ ਤੁਹਾਨੂੰ ਪਤਾ ਮੇਰੇ ਬਾਰੇ, ਠੀਕ
ਪ੍ਰਸ਼ਾਦੇ ਕਰਨੇ ਨਾਲ।
ਹਾਂ,
ਹੈ ਨਾ? ਹੁਣ ਮੈਨੂੰ ਖਵਾਓ ਨਾ
ਲੋ ਭਾਜੀ,
ਨਹੀਂ ਕੀ ਮੈਨੂੰ ਕਹਿਣਾ ਕੀ ਚਾਹੁੰਦੇ ਹੋ?
ਤੁਸੀਂ, ਮੈਂ ਤੁਹਾਨੂੰ ਦੇਖਣਾ ਚਾਹੂੰਗਾ ਤੁਹਾਡੇ ਐਕਸਪ੍ਰੈਸ਼ਨ ਬਟੇਰ ਨੂੰ ਖਾ ਕੇ ਕਿੱਦਾਂ ਦੇ ਆ, ਕਿਉਂਕਿ ਤੁਸੀਂ ਹੈਗੇ ਭੁੱਖੇ।
ਹਾਂ, ਅੱਛਾ, ਨਹੀਂ ਮਤਲਬ ਮੈਨੂੰ ਤੁਸੀਂ ਦੱਸੋ, ਤੁਸੀਂ ਖਾਂਦੇ ਨਹੀਂ?
ਹਾਂ, ਨਹੀਂ ਬਿਲਕੁਲ
ਅੱਛਾ, ਤੁਸੀਂ ਕਿਹੜੇ ਹੈਗੇ ਹੋ ਬੰਦੇ, ਵੈਜੀਟੇਰੀਅਨ ਕਿਹੜੇ ਹੋ? ਜਿਹੜੇ ਸੋਮਵਾਰ ਮੰਗਲਵਾਰ ਛੱਡਣ ਵਾਲੇ ਆ ਚੋਂ ਕਿ ਪੂਰਾ ਹੀ
ਧੰਨਵਾਦ
ਓਕੇ, ਪ੍ਰੋਪਰ
ਵੈਸ਼ਨੂੰ?
ਮਹਾਰਾਜ ਜੀ ਆਇਆਂ ਨੂੰ।
ਵੈਜੀਟੇਰੀਅਨ,
ਅੱਛਾ, Proper camera
ਹਾਂਜੀ ਬਾਦਸ਼ਾਹ।
proper vegetarian.
Vegetarian.
ਹਾਂਜੀ, ਬੱਕਰੇ ਦੀ ਪੁੱਛ 150 ਦੇ ਵਿੱਚ ਆ, ਪ੍ਰਸ਼ਾਦੇ ਵੀ ਚੌਲ ਵੀ।
But ਮੈਂ ਕਹਿੰਦਾ ਕਿ ਮੈਂ ਪ੍ਰਮੋਸ਼ਨ ਜ਼ਰੂਰ ਕਰਦਾ, ਕਰਨੀ ਚਾਹੀਦੀ ਹੈ, ਕਿਉਂਕਿ ਇੱਥੇ ਬਹੁਤ ਵਧੀਆ ਚੀਜ਼ਾਂ ਦੀ ਹੈ ਨਾ ਗੱਲਬਾਤ ਹੋ ਰਹੀ ਆ, ਇੱਥੇ ਰੁਜ਼ਗਾਰ ਦੀ ਗੱਲਬਾਤ ਹੋ ਰਹੀ, ਬਹੁਤ ਵਧੀਆ ਗੱਲ ਆ।
ਆਪਣਾ ਭਾਜੀ ਇੱਕ ਬੱਕਰਾ ਸੀਗਾ ਨਾ, ਆ ਪੈਕ ਹੋ ਗਿਆ ਨਾਲ ਪ੍ਰਸ਼ਾਦੇ। ਮੈਂ ਕਿਹਾ ਚੌਲ ਖਾਣਾ ਸੀ ਅੱਛਾ।
ਤੇ ਮੈਂ ਚਾਹਾਂਗਾ ਕਿ ਤੁਹਾਨੂੰ ਹੁਣ ਮੈਂ ਤੁਹਾਡੀ ਵੀਡੀਓ ਕਰਾਂ, ਛੇਤੀ ਕਰੋ, ਪਲੇਟ ਮੰਗਾਓ।
ਪ੍ਰਸ਼ਾਦੇ ਭਾਜੀ ਮਿਲ ਜਾਣਗੇ, 4 ਛਕ ਲਓ, 5 ਛਕ ਲਓ।
ਬਿਲਕੁਲ, ਕਿਉਂਕਿ ਇਹ ਗੱਲ ਕਹਿਣ ਦੀ ਆ ਵੀ ਬਾਈ ਹੁਣੀ ਕੁਝ ਖਾਂਦੇ ਨਹੀਂ।
ਦੱਸੋ, ਇੱਕ ਬੱਕਰੇ ਚਲਾ ਦਈਏ ਆਪਣੀ ਵੀ ਭਾਜੀ, ਇੱਕ ਬੱਕਰਾ ਹੀ ਆ ਨਾ, ਬੱਕਰਾ ਹੀ ਇੱਕ।
ਬਾਈ ਜੀ ਸਾਨੂੰ ਕੀ ਖਵਾਉਣਾ ਅੱਜ?
ਤੁਹਾਨੂੰ ਅੱਜ ਮਹਾਰਾਜ ਤੁਸੀਂ ਦੱਸੋ ਕੀ ਛਕੋਗੇ? ਬਟੇਰ ਵੀ ਆ ਤੇ ਬੱਕਰਾ ਵੀ ਆ।
ਬਈ ਹੁਣ ਤੁਸੀਂ ਸਾਨੂੰ ਬਟੇਰੀ ਖਵਾ ਲਓ ਅੱਜ ਫਿਰ।
ਬਟੇਰ ਹੀ ਛਕਾਵਾਂਗੇ ਮਹਾਰਾਜ।
ਹੋਰ ਅੱਜ ਬਟੇਰੀ ਛਕੀ ਅਸੀਂ ਵੀ ਪਤਾ ਲੱਗੇ ਆ। ਨਾਲੇ ਤੁਸੀਂ ਗੱਲ ਕਰਦੇ ਸੀ ਵੀ ਕੋੜ ਕੂੜ ਲੱਥ ਜਾਣੇ ਬਟੇਰ ਖਾ ਕੇ,
ਬਾਲ ਲਾਤੇ ਜਾਣੇ
ਪੱਕੀ ਗੱਲ ਆ? ਕੀ ਬਾਤ ਹੈ ਭਾਜੀ।
ਆ, ਜਿੱਪਾਂ ਖੁੱਲ ਗਈਆਂ ਨੇ, ਲੈ ਜਾਣੇ ਆ ਜੀ।
ਓਹੋ ਹੋ, ਅੱਜ ਇੱਧਰ ਧੁੱਪ ਨਿਕਲੇ
ਨਹੀਂ ਨਹੀਂ, ਆ ਘੰਟੇ ਕੁ ਨੂੰ।
ਆਦਾ ਘੰਟੇ ਕੁ ਨੂੰ। ਕੀ ਬਾਤ ਹੈ ਜੀ। ਕਈ ਸਾਨੂੰ ਭਰਾ ਕਹਿੰਦੇ ਹੁੰਦੇ ਸੀਗੇ ਕਿ ਬਾਈ ਬਾਈ ਹੁਣਾਂ ਦੀ ਕੁਆਲਿਟੀ ਅੱਗੇ ਨਾਲੋਂ ਵਧੀਆ ਹੋਈ ਆ। ਮੈਂ ਕਿਹਾ ਬਾਈ ਜਿੱਦਾਂ ਜਿੱਦਾਂ ਕੰਮ ਕਰਨਾ ਹੁੰਦਾ ਉਹਦਾ ਕੁਆਲਿਟੀ ਹਮੇਸ਼ਾ ਵਧਣੀ ਆ।
ਵਾਹ, ਕਿਰਪਾ ਮਹਾਰਾਜ ਦੀ ਵੀ ਲੱਗੇ ਹੋਏ ਆ ਵੀ ਅਸੀਂ ਚਾਹੁੰਦੇ ਆ ਵੀ ਬਸ ਕੋਈ ਨਾਰਾਜ਼ ਨਾ ਹੋ ਕੇ ਜਾਵੇ ਸਾਡੇ ਪੜਾਅ ਤੋਂ।
ਸਹੀ ਗੱਲ ਆ ਭਾਜੀ।
ਭਾਈ ਇੱਕ ਮੇਰਾ ਵੀ ਲਾ ਦਿਓ ਫਿਰ। ਚੱਕ ਲਓ ਭਾਜੀ। ਠੀਕ ਆ ਮਹਾਰਾਜ ਜੀ, ਧੰਨਵਾਦ ਜੀ। ਵਾਹਿਗੁਰੂ ਖਾਲਸਾ। 150 ਮਹਾਰਾਜ, 50 ਖੁੱਲੇ ਨਹੀਂ ਹੋਣਗੇ ਜੀ?
ਯਾਰ ਤੁਸੀਂ ਦੇਖੋ, ਨਾਲ ਨਾਲ ਗੱਲ ਕਰਦੇ ਕਰਦੇ ਇੱਥੇ ਰਸ਼ ਪੈਣਾ ਸ਼ੁਰੂ ਹੋ ਗਿਆ।
ਚਲੋ ਹੈਗੇ ਹੈਗੇ ਬਾਬਾ ਲਿਆ ਕਿੰਨੇ ਦੇ ਨੇ
ਇਹ ਆ ਜੀ ਇੱਥੇ ਦੀ ਦੀਵਾਨਗੀ, ਪ੍ਰੋਪਰ ਮਟਨ ਨੂੰ ਲੈ ਕੇ, ਬਟੇਰ ਨੂੰ ਲੈ ਕੇ, ਪ੍ਰੋਪਰ ਖਾਣੇ ਨੂੰ ਲੈ ਕੇ ਇੱਥੇ ਦੀ ਉਹ ਦੀਵਾਨਗੀ ਆ ਜੀ। ਕੀ ਬਾਤ ਹੈ।
ਨਾਲ ਕੀ ਆ ਪੀਸ
ਨਹੀਂ, ਵਧੀਆ ਵਧੀਆ ਕਰ ਦਿਓ। ਪਹਿਲਾਂ ਲੈ ਕੇ ਗਿਆ ਸੀ, ਪਸੰਦ ਆਇਆ ਉਹਨਾਂ ਨੂੰ।
ਮੈਂ ਕੋਈ ਨਾ
ਦੁਬਾਰਾ ਲੈ ਕੇ ਆਓ ਫਿਰ।
ਰੋਟੀਆਂ ਮੈਂ ਕਰ ਦਈਏ।
ਅੱਠ ਰੋਟੀਆਂ ਵੱਖ ਵੱਖ ਕਰ ਦਿਓ ਮੇਰਾ, ਠੀਕ ਆ।
ਠੀਕ ਹੈ ਜੀ,
ਤੇ ਰੋਟੀ ਨਹੀਂ ਕਰਨੇ ਆ ਤੇ ਤਰੀ ਜ਼ਿਆਦਾ ਬਸ।
ਠੀਕ ਹੈ ਜੀ। ਪੁੱਤ ਚਾਰ ਚਾਰ ਰੋਟੀਆਂ ਨਾ ਦੋ ਜਗ੍ਹਾ ਪੈਕ ਕਰ, ਦੋ ਬਟੇਰੇ ਪੈਕ ਕਰਨੇ ਆ, ਉਹਨਾਂ ਦੇ ਨਾਲ ਜੋ ਰਸਦ ਪਾਉਣੀ ਆ ਪਾ, ਤੇ ਇੱਕ ਆ ਬੱਕਰਾ ਆ ਰਿਹਾ ਵਾ, ਤਰੀ ਕਰ ਦਿੰਦੇ, ਤਰੀ ਮਾਲ ਪਾਲਾ ਵਿੱਚ ਪੁੱਤ, ਬੱਕਰਾ ਹੈ ਨਹੀਂ।
ਤਰੀ ਕਰ।
ਇੱਧਰ ਹੀ ਹੈ ਜੀ।
10 ਜਾਣੇ ਸਿਰਫ ਬਾਬਾ ਜੀ ਦੇ ਪਿਆਰ ਕਰਕੇ ਆਏ ਆ, ਚੀਜ਼ ਵਧੀਆ ਕਰ।
ਕੀ ਬਾਤ ਹੈ ਜੀ, ਸਵਾਦ ਪੂਰਾ ਮਿਲਿਆ।
ਐਂਡ ਜੀ ਐਂਡ ਬਾਈ ਜੀ, ਇਸ ਤੋਂ ਬਾਅਦ ਹੋ ਹੀ ਨਹੀਂ ਸਕਦਾ।
ਓਏ ਹੋਏ ਹੋਏ।
ਲੁਧਿਆਣੇ ਦੇ ਸਾਰੇ ਰੈਸਟੋਰੈਂਟ ਫੇਲ ਕਰਦੇ ਪਏ।
ਨਹੀਂ, ਬਾ ਕਿਰਪਾ ਮਹਾਰਾਜ।
ਹੁਣ ਆਪ ਬਹੁਤ ਮਤਲਬ ਘੁੰਮੇ ਆ, ਪਰ ਇਹ ਚੀਜ਼ ਦਾ ਜ਼ਾਇਕਾ ਹੋ ਰਹੀ ਆ।
ਅੱਛਾ। ਓਏ ਹੋਏ।
ਸਾਡੇ ਬੰਦੇ ਬਾਹਰੋਂ ਆਏ ਆ ਤੇ ਉਹ ਸਪੈਸ਼ਲ ਬਾਬਾ ਜੀ ਦੀ ਵੀਡੀਓ ਦੇਖਣ ਬਾਹਰ ਉਹਨਾਂ ਨੇ।
ਅੱਛਾ ਜੀ।
ਉਹ ਲੱਭੋ, ਮੈਂ ਕਿਹਾ ਵੀ ਲੱਭੇ ਅਸੀਂ, ਆਓ ਚੱਲੀਏ।
ਕੀ ਬਾਤ ਹੈ,
ਮੈਂ ਸਪੈਸ਼ਲ ਲੈ ਕੇ ਆਇਆ ਭਾਈ।
ਵਾਕਿਆ ਭਾਜੀ ਬਹੁਤ ਵਧੀਆ।
ਵਧੀਆ। ਔਰ ਸਭ ਤੋਂ ਵੱਡੀ ਗੱਲ ਆ, ਇੱਥੇ ਅਮੀਰ ਵੀ ਆ ਜਾਏ, ਗਰੀਬ ਵੀ ਆ ਜਾਏ, ਕਿਸੇ ਨੂੰ ਨਾ ਨਹੀਂ।
ਹਾਂ, ਨਾ ਨਹੀਂ ਹੈਗਾ, ਕੀ ਬਾਤ।
ਨਾ ਨਹੀਂ। ਤੇ ਕੋਈ ਬਾਬਾ ਜੀ ਨੇ ਟੋਕਾ ਟਕਾਈ ਨਹੀਂ ਹੈਗੀ ਵੀ ਨਹੀਂ ਰੋਟੀ ਇੱਕ ਨਹੀਂ ਹੈ, ਮਾੜਾ ਵੀ ਆ ਜਾਏ ਚੰਗਾ ਵੀ, ਸਭ ਵਾਸਤੇ ਇੱਕੋ ਹੀ ਹੈ ਜੀ।
ਬਿਲਕੁਲ। ਸਭ ਵਾਸਤੇ ਇੱਕੋ ਜਗ੍ਹਾ ਬਹਿ ਕੇ ਖਾਣਾ ਪੈਂਦਾ, ਇੱਕੋ ਜਗ੍ਹਾ ਖੜ ਕੇ ਖਾਣਾ ਪੈਂਦਾ।
ਵਧੀਆ ਜੀ। ਨਹੀਂ, ਉਹ ਵੀ ਖਾਣਾ ਪੈਂਦਾ ਤੇ ਬਾਬਾ ਜੀ ਵਿੱਚ ਮਤਲਬ ਪਿਆਰ ਮੁਹੱਬਤ ਜ਼ਿਆਦਾ ਬਸ।
ਬਿਲਕੁਲ ਬਿਲਕੁਲ।
ਹਾਂਜੀ,
ਬਾਬਾ ਜੀ, ਬਟੇਰ ਦੀ ਵਾਹਵਾ ਤਕੜੀ ਡਿਮਾਂਡ ਆਉਣ ਲੱਗ ਪਈ ਹੈ ਨਾ।
ਵਾਹ ਜੀ, ਪਿਆਰ ਦੇ ਰਹੇ ਆ ਭਰਾ,
ਇਹ ਤਾਂ ਮੇਰੇ ਖਿਆਲ ਦੁਪਹਿਰ
ਕੀ ਬਾਤ,
ਅਸੀਂ ਬਟੋਰ ਰਹੇ ਆ। ਵਾਹ, ਕਿਰਪਾ ਜੀ ਸ਼ਹੀਦਾਂ ਦੀ।
ਵਾਕਿਆ ਭਾਜੀ। ਭਾਜੀ, ਬਟੇਰ ਜਿਹੜਾ ਆ ਖਾਣ ਵਾਸਤੇ ਕਿੰਨੇ ਕੁ ਵਜੇ ਬੰਦੇ ਪਹੁੰਚਣ ਤੁਹਾਡੇ ਕੋਲ?
ਆਪਣੇ ਕੋਲੇ ਤਾਂ ਜੀ 11 ਵਜੇ ਮਹਾਰਾਜ ਦੀ ਕਿਰਪਾ ਨਾਲ ਵੀ ਚੱਲ ਵਰਤਾਰਾ ਸ਼ੁਰੂ ਹੋ ਗਿਆ ਸੀ, ਏਦਾਂ ਮਤਲਬ ਸੰਗਤ ਆਉਣ ਲੱਗ ਪਈ ਸੀਗੀ, ਤੇ ਅੱਜ ਲੱਗਦਾ ਵੀ ਹੋਰ ਘੰਟੇ ਕੁ ਨੂੰ ਫਤਿਹ ਹੋ ਜੂ, ਵਿਹਲੇ ਹੋ ਜਾਂਗੇ।
ਹਾਂਜੀ ਹਾਂਜੀ ਹਾਂਜੀ। ਵਿਹਲੇ। ਅੱਛਾ, ਕੀ ਬਾਤ ਹੈ।
ਹਾਂਜੀ
ਤਾਂ ਮਟਨ ਡੇਲੀ ਉਹਦੀ ਕੁਆਂਟੀਟੀ 'ਚ ਬਣਾਉਂਦੇ ਹੋ ਜਿੱਦਾਂ ਡੇਲੀ ਬਣਦਾ ਕਿ ਵਧਾਉਂਦੇ ਘਟਾਉਂਦੇ ਹੋ?
ਹਾਂਜੀ। ਨਹੀਂ, ਉਹ ਆਪਣੇ ਹੁਣ ਸ਼ਹੀਦੀ ਦਿਹਾੜਾ ਕਰਕੇ ਪਿੱਛੇ ਬੰਦ ਰੱਖਿਆ ਜੀ ਪੜਾ 8 ਕੁ ਦਿਨ ਜੀ।
ਬੰਦ ਰੱਖੇ ਸੀ।
ਉਦਾਂ ਆਪਣਾ ਮਹਾਰਾਜ ਦੀ ਕਿਰਪਾ ਨਾਲ ਚੜ੍ਹਦੀ ਕਲਾ ਜੀ।
ਹਾਂਜੀ ਹਾਂਜੀ। ਹੂੰ ਹੂੰ ਹੂੰ।
ਦੇ ਭਾਜੀ ਨੂੰ ਪ੍ਰਸ਼ਾਦੇ ਕੇ ਚੌਲ, ਚਾਵਲ ਦੇ ਭਾਜੀ ਨੂੰ ਪਲੇਟ 'ਚ ਨਾ।
ਤੇ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਦੇਸੀ ਮੁਰਗਾ ਤੇ ਮਟਨ ਮਿਲਣਾ, ਬੱਕਰਾ ਮਿਲਣਾ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਐਤਵਾਰ ਨੂੰ ਬੱਕਰਾ ਤਾਂ ਹੈਗਾ ਹੀ ਹੈਗਾ ਆ, ਨਾਲ ਇੱਕ ਸਾਈਡ ਆ ਜਾਣਾ ਆ ਬਟੇਰ ਜਾਂ ਕੜਕਨਾਥ।
ਨਾਲ ਬਟੇਰ ਜਾਂ ਕੜਕਨਾਥ ਵੀ ਆ ਜਾਣੇ ਆ ਤੀਜਾ।
ਅੱਛਾ, ਤੀਜਾ ਉਹ ਵੀ ਨਾਲ ਐਡ ਹੋ ਜਾਣਾ।
ਹਾਂਜੀ ਹਾਂਜੀ, ਬਟੇਰ ਵੀ ਹੁਣ ਐਤਵਾਰ, ਹਰੇਕ ਐਤਵਾਰ ਹੀ ਆ ਜੀ।
ਅੱਛਾ, ਬਟੇਰ ਵੀ ਹਰੇਕ ਐਤਵਾਰ ਹੀ ਆ।
ਹਾਂਜੀ, ਤੇ ਨਾਲ ਹੁਣ ਕੜਕਨਾਥ ਵੀ ਐਡ ਹੋ ਜੂ, ਤੇ ਜੇ ਹੋਰ ਮਹਾਰਾਜ ਨੇ ਕਿਰਪਾ ਕੀਤੀ ਹੋ ਹੋਰ ਹੈ, ਉਹ ਵੀ ਐਡ ਹੋ ਜੂ।
ਕਿਆ ਬਾਤ ਹੈ। ਬਾਬਾ ਜੀ, ਕੀ ਇਰਾਦਾ ਕੀ ਆ ਅੱਗੇ ਵੀ ਇਹਦੇ ਹੁਣ ਬਾਈ ਹੁਣੀ ਕਹਿ ਕੇ ਜਾ ਰਹੇ ਨੇ ਵੀ ਪੂਰੇ ਲੁਧਿਆਣੇ ਦੇ ਵਿੱਚ ਤੁਹਾਡੇ ਵਰਗਾ ਨਾ ਤਾਂ ਮਟਨ ਮਿਲ ਰਿਹਾ ਤੇ ਨਾ ਹੀ ਬਟੇਰ ਮਿਲ ਰਿਹਾ।
ਹਾਂਜੀ, ਨਾ ਉਹ ਬਸ ਕਿਰਪਾ ਮਹਾਰਾਜ ਦੀ ਆ ਜੀ। ਇਹ ਨਾ ਮਹਾਰਾਜ ਨੇ ਆਪ ਹੀ ਪਹਿਰਾ ਵਰਤਾਣਾ ਜੀ ਸ਼ਹੀਦਾਂ ਨੇ।
ਕਿਆ ਬਾਤ ਹੈ ਭਾਜੀ, ਕਿਆ ਬਾਤ ਹੈ।
ਉਹ ਜੋ ਇਰਾਦਾ ਨਾ ਉਹ ਮਹਾਰਾਜ ਨੇ ਲੋਗੋ ਜੀ ਕੱਢਤਾ ਹੋਇਆ ਵਾ, ਵਿਸ਼ਵ ਦੇ ਰਾਜੇ।
ਓਹੋ, ਸਹੀ ਗੱਲ ਆ, ਕਈ ਵੇਲੇ ਸੱਚੀਆਂ ਗੱਲਾਂ ਬਾਹਰ ਲਿਖ ਹੋ ਜਾਂਦੀਆਂ ਨਾ ਆਟੋਮੈਟਿਕਲੀ,
ਹਾਂ, ਉਹ ਬਸ ਉਹ ਮਹਾਰਾਜ ਬਿੱਦ ਬਣਦੀ ਹੁੰਦੀ ਆ।
ਵਿਧ ਬਣ ਜਾਂਦੀ ਹੈ ਜੀ।
ਤੇ ਹੁਣ ਵਿਸ਼ਵ ਦੇ ਰਾਜੇ ਛੱਤਰੀ ਭੋਜਨ ਤੇ ਫਿਰ ਵਿਸ਼ਵ ਤੇ ਖੁੱਲਣਗੇ।
ਖੁੱਲਣਗੇ ਭਾਜੀ, ਬਿਲਕੁਲ ਬਿਲਕੁਲ।
ਉਹ ਜਿਵੇਂ KFC ਵਗੈਰੇ ਆ ਨਾ, ਭਾਵੇਂ ਫਿਰ ਉਹ ਹਰੇਕ ਕੋਨੇ 'ਚ ਹੋਊਗਾ।
ਕਿਆ ਬਾਤ ਹੈ ਭਾਜੀ।
ਆ ਕੱਲ ਅਸੀਂ ਦੇਖ ਰਹੇ ਸੀ ਵੀਡੀਓ, ਉਹਦੇ ਤੇ ਹੋਲੈਂਡ ਤੋਂ ਲਿਖਿਆ ਸੀ ਕਿ ਬਾਬਾ ਜੀ ਦੇ ਦੋ ਫਰੈਂਚ ਇੱਧਰ। ਮਹਾਰਾਜ ਦੀ ਕਿਰਪਾ ਜੀ, ਬਹੁਤ ਇਦਾਂ ਪਿਆਰ ਬਹੁਤ ਦੇ ਰਹੇ ਆ ਭਰਾ, ਤੇ ਅਸੀਂ ਵੀ ਚਾਹੁੰਦੇ ਆ ਵੀ ਇਦਾਂ ਹੀ ਮਹਾਰਾਜ ਸੇਵਾ ਬਣਾਈ ਲਈ ਜਾਣ ਤੇ ਅਸੀਂ ਕਰਦੇ ਰਹੀਏ।
ਕਿਆ ਬਾਤ ਹੈ, ਕਿਆ ਨਹੀਂ ਵਾਕਈ ਭਾਜੀ, ਵਾਕਈ ਵੀ ਤੁਸੀਂ ਇੱਕ ਨਾ ਨਵਾਂ ਟ੍ਰੈਂਡ ਸੈੱਟ ਕਰਤਾ, ਇੱਕ ਛਤਰੀ ਭੋਜਨ ਦੀ ਇੱਕ ਬ੍ਰਾਂਚਾਂ ਸ਼ੁਰੂ ਕਰਤੀਆਂ ਅਲੱਗ ਤੋਂ ਹੀ।
ਅਸੀਂ ਨਹੀਂ ਕਰਨ ਵਾਲੇ ਮਹਾਰਾਜ, ਨਹੀਂ ਅਸੀਂ ਪਾਸੋਂ ਨਹੀਂ ਕੁਛ ਕਰਨ ਵਾਲੇ ਮਹਾਰਾਜ ਨੇ, ਔਰ ਸੇਵਾ ਲਈ ਵਾ ਸਾਡੇ ਤੋਂ ਇੰਨੇ ਕਾ।
ਵਾਹ ਜੀ ਵਾਹ। ਨਹੀਂ ਵਾਕਈ ਭਾਜੀ, ਵਾਕਈ
ਚਲੋ ਸੇਵਾ ਮਹਾਰਾਜ ਨੇ ਲੈ ਲਈ ਆ, ਪਰ ਉਦਾਂ ਅਸੀਂ ਇੰਨੇ ਜੋਗੇ ਹੈ ਨਹੀਂ ਬਸ।
ਕਿਆ ਬਾਤ ਹੈ ਭਾਜੀ।
ਹਾਂਜੀ, ਲੋ ਪਾਸੋ।
ਤੇ ਚਲੋ ਭਾਜੀ ਫਿਰ ਸਾਡੇ ਲਈ ਲਾ ਦਿਓ ਬਟੇਰਾ ਚ।
ਹਾਂਜੀ, ਤੇਲ ਇਹਦੇ ਨਾਲ ਲਾਉਂਦੇ, ਚਮਚੀ ਨਾਲ ਕੱਢ ਦਿੰਦੇ।
ਅੱਛਾ, ਆਉਣਾ ਪੀਸ ਪੂਰਾ ਹੀ ਹੈ ਇਹ।
ਹਾਂਜੀ ਮਹਾਰਾਜ।
ਕਿਆ ਬਾਤ। ਨਹੀਂ ਇਹਨੂੰ ਸਾਬਤੇ ਕੇ ਰੁਕਿਆ ਨੂੰ ਕੱਟ ਕੇ ਕੱਲ ਨਹੀਂ ਬਣਾਉਂਦੇ?
ਨਹੀਂ ਪਾਸੋ, ਇਹ ਪੂਰਾ ਪੀਸ ਹੀ ਅਸੀਂ ਦਿੰਨੇ ਆ ਜੀ ਤਿਆਰ ਬਰ ਤਿਆਰ।
ਅੱਛਾ, ਤੇ ਇਹਦੀ ਬਣਾਈ ਫਿਰ ਕਿਸ ਤਰੀਕੇ ਨਾਲ ਕਰਦੇ ਹੋ?
ਹਾਂਜੀ।
ਇਹ ਦੇਸੀ ਘਿਓ ਚ ਬਣਾਉਂਦੇ ਕਿ ਜਾਂ ਕਿਵੇਂ?
ਨਹੀਂ, ਅਸੀਂ ਪਹਿਲਾਂ 4-5 ਹਫ਼ਤੇ ਤੋਂ ਨਾ ਦੇਸੀ ਘਿਓ ਜੀ ਬਣਾ ਰਹੇ ਸੀ, ਤੇ ਫਿਰ ਹੁਣ ਅਸੀਂ ਥੋੜਾ ਅੱਜ ਤੋਂ ਚੇਂਜ ਕੀਤਾ ਜੀ, ਤੇ ਅੱਜ ਸਰੋਂ ਦੇ ਤੇਲ 'ਚ ਬਣਾਏ ਆ ਜੀ।
ਅੱਛਾ ਅੱਛਾ, ਇੱਕ ਉਹ ਤਾਂ ਉਹਦਾ ਗਰਮ, ਉੱਪਰ ਦੇਸੀ ਘਿਓ ਗਰਮ।
ਫਿਰ ਤਾਂ ਕਰਕੇ ਜੀ ਸਰੋਂ ਦੇ ਤੇਲ 'ਚ ਬਣਾਏ ਆ।
ਕਿਆ ਬਾਤ ਹੈ ਭਾਜੀ।
ਹਾਂਜੀ ਹਾਂਜੀ। ਤੇ ਪ੍ਰਸਾਦੇ ਲਾਓ ਬਈ, ਨਿੰਬੂ ਨੂੰਬੂ ਰੱਖ ਕੇ ਜੋ ਵੀ ਆ।
ਤੇ ਨਾਲ ਭਾਜੀ ਸਾਨੂੰ ਪ੍ਰਸ਼ਾਦੇ
ਤੇ ਭਾਜੀ ਬੱਕਰੇ ਦੀ ਤਰੀ ਪਾ ਦਈਏ, ਮਾਲ ਪਾਉਣਾ ਬਾਬਾ।
ਆ ਗਿਆ ਸਾਡਾ ਬਟੇਰ, ਚੈੱਕ ਕਰੋ ਯਾਰ ਇਧਰ,
ਬਟੇਰ ਤੁਹਾਡਾ ਐਕਸਪ੍ਰੈਸ਼ਨ ਮੈਂ ਬਸ ਇਹੀ ਦੇਖਣੇ ਹੁੰਦੇ ਤੁਹਾਡੇ, ਜਿਹੜਾ ਦੇਖ ਕੇ ਤੁਹਾਡਾ ਐਕਸਪ੍ਰੈਸ਼ਨ ਨਿਕਲਦੇ ਨਾ ਬਟੇਰ ਨੂੰ।
ਕਿਉਂ ਲੱਗਦਾ ਹੀ ਨਹੀਂ ਪਤਾ ਬਈ। ਅੱਜ ਆਪਣੀ ਪਹਿਲੀ ਵੀਡੀਓ ਆ ਬਟੇਰ ਨੂੰ ਟੇਸਟ ਕਰਨ ਦੀ।
ਹਾਂ, ਓਕੇ।
ਆਪਾਂ ਬਹੁਤ ਚੀਜ਼ਾਂ ਟੇਸਟ ਕਰ ਚੁੱਕੇ ਆ, ਪਰ ਪਹਿਲੀ ਫਸਟ ਵੀਡੀਓ ਆ ਜਿਹੜੀ ਆਪਾਂ ਬਟੇਰ ਟੇਸਟ ਕਰ ਰਹੇ ਹਾਂ।
ਹਾਂ, ਲਓ ਜੀ।
ਓਏ ਹੋਏ,
ਓਏ ਹੋਏ, ਉਂਗਲੀਆਂ ਵੀ ਚੱਟ ਰਹੇ ਹੋ।
ਮੈਨੂੰ ਪਹਿਲੀ ਵਾਰੀ ਪਤਾ ਲੱਗਾ ਵੀ ਇੰਨਾ ਸਵਾਦ ਬਟੇਰ ਹੁੰਦਾ, ਸੱਚੀ ਗੱਲ ਆ।
ਦੇਖ ਲਓ, ਉੱਡ ਨਾ ਜਾਵੇ ਕਿਤੇ।
ਨਾ ਨਾ, ਇਹ ਉੱਡਣ ਦਿੰਦੇ ਹੁਣ ਆਪਾਂ।
ਵੈਰੀ ਗੁੱਡ, ਵਾਹ ਜੀ ਵਾਹ, ਬਹੁਤ ਵਧੀਆ ਜੀ ਵਿਊ ਆ ਰਹੇ ਜੀ ਤੁਹਾਡੇ। ਹੈਂ, ਲੋਕਾਂ ਦੇ ਵੀ ਬੜੇ ਵਿਊ ਆ ਰਹੇ ਨੇ, ਲੋਕੀ ਇੱਥੇ ਪੂਰਾ ਮੇਲਾ ਹੁੰਦਾ।
ਤੇ ਹੁਣ ਵਾਰੀ ਆ ਗਈ,
ਛੱਤਰੀ ਭੋਜਨ, ਤਿਕੋਨੀ ਪਾਰਕ, ਨਿਰੰਕਾਰੀ ਕਲੋਨੀ।
ਹੁਣ ਲਾਗੇ ਲੈ ਕੇ ਆਓ ਮਾੜਾ ਜਿਹਾ ਕੈਮਰਾ।
ਤੇ ਹਾਂਜੀ ਬਿਲਕੁਲ ਲਾਗੇ।
ਓਹੋ, ਤੁਸੀਂ ਮੀਟ ਚੈੱਕ ਕਰੋ ਇੱਕ ਵਾਰੀ ਬਟੇਰ ਦਾ ਪਹਿਲਾਂ।
ਹਾਂਜੀ ਹਾਂ, ਬਿਲਕੁਲ ਬਿਲਕੁਲ, ਵਾਹ, ਪੂਰਾ ਰੈੱਡ।
ਐਨ ਪੂਰਾ ਰੈੱਡ ਮੀਟ ਹੈ ਵਿੱਚ, ਪੂਰਾ ਜ਼ਬਰਦਸਤ ਪੱਕਿਆ, ਪੂਰਾ ਕਮਾਲ ਦਾ।
ਹਾਂ ਹਾਂ, ਬਿਲਕੁਲ ਬਿਲਕੁਲ, ਪੂਰਾ ਪੂਰਾ ਪ੍ਰੋਟੀਨ ਹੈ।
ਤੇ ਹੁਣ ਵਾਰੀ ਆ ਗਈ ਨਾਲ ਪੂਰਾ ਪ੍ਰੋਟੀਨ, ਨਾਲ ਆ ਗਈ ਗ੍ਰੇਵੀ।
ਵਾਹ ਜੀ ਵਾਹ। ਕੋਈ ਸੁਜੈਸ਼ਨ?
ਸੁਜੈਸ਼ਨ ਇਹੀ ਆ ਵੀ ਤੁਸੀਂ ਇੱਥੇ ਬਟੇਰ ਖਾਣਾ ਇੱਕ ਆਇਓ ਜ਼ਰੂਰ,
ਆਓ ਜ਼ਰੂਰ, ਠੀਕ ਹੈ,
ਆਓ ਜ਼ਰੂਰ। ਤੁਹਾਨੂੰ ਸਵਾਦ ਨਾ ਲੱਗੇ, ਪੈਸੇ ਸਾਡੇ ਕੋਲ ਵਾਪਸ ਲੈ ਲਿਓ, ਤੁਹਾਨੂੰ ਪਤਾ ਹੋਏਗਾ ਕਿ ਇੱਦਾਂ ਦੀ ਕਦੀ ਹੋਈ ਨਹੀਂ, ਠੀਕ ਹੈ ਨਾ?
ਪੈਸੇ ਵਾਪਸ। ਵੈਰੀ ਗੁੱਡ, ਐਦਾਂ ਹੋਇਆ ਨਹੀਂ ਕਦੇ।
ਤੇ ਸੋ ਹੁਣ ਤੁਸੀਂ ਵੀਡੀਓ ਦੇਖ ਲਈ ਆ, ਤੁਸੀਂ ਹੁਣ ਕਰਨਾ ਕੀ, ਵੀਡੀਓ ਸ਼ੇਅਰ ਕਰ ਲਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਬਾਈ ਹੁਣਾਂ ਕੋਲ ਤੁਸੀਂ ਆਉਣਾ ਬਟੇਰ ਖਾਣ ਵਾਸਤੇ, ਬਟੇਰ ਖਾਣ ਵਾਸਤੇ ਆਉਣਾ ਕਿੱਥੇ ਆ ਭਾਈ? ਇੱਕ ਵਾਰੀ ਮਾਰਕੀਟ ਬੋਲ ਦਿਓ, ਐਡਰੈਸ ਤੁਸੀਂ ਬੋਲੋ ਭਾਜੀ, ਸੁਖੀ ਭਾਜੀ।
ਬਿਲਕੁਲ ਜੀ, ਤਿਕੋਨੀ ਪਾਰਕ ਹੈ ਜੀ ਇਹ ਤੇ ਨਿਰੰਕਾਰੀ ਕਲੋਨੀ ਤੇ Manju cinema road, Chhatri Bhojan, ਤੇ ਜਿਹਦੇ ਵਿੱਚ ਤੁਹਾਨੂੰ ਬਟੇਰ ਵੀ ਮਿਲੂਗਾ, ਬੱਕਰੇ ਦਾ ਮੀਟ ਵੀ ਮਿਲੂਗਾ, ਬਹੁਤ ਸਾਰੀਆਂ ਵੈਰਾਈਟੀਆਂ ਇਹਨਾਂ ਦੇ ਕੋਲ ਨੇ।
ਹਾਂਜੀ। Manju cinema road,
ਤੇ ਭਾਜੀ ਪੂਰੇ ਨਿਹਾਲ ਹੁੰਦੇ ਪਏ ਨੇ ਹੁਣ ਖਾ ਕੇ। ਤੇ ਤੁਸੀਂ ਸਾਨੂੰ ਦੇਖਦੇ ਰਹੋ ਤੇ
ਤੁਸੀਂ ਉਹ ਬਸ ਹੁਣ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। ਘੈਂਟ ਜਿਹਾ ਕਮੈਂਟ ਕਰਕੇ ਦੱਸੋ ਤੁਸੀਂ ਕਿੱਥੋਂ ਗੱਲ ਕਰ ਰਹੇ ਹੋ, ਕਿੱਥੋਂ ਤੁਸੀਂ ਸਾਡੀ ਵੀਡੀਓ ਦੇਖ ਰਹੇ ਹੋ, ਕਿਹੜੇ ਸਿਟੀ ਚੋਂ, ਕਿਹੜੇ ਸ਼ਹਿਰ ਚੋਂ, ਕਿਹੜੇ ਸਟੇਟ ਚੋਂ, ਕਿਹੜੀ ਕੰਟਰੀ ਚੋਂ।
ਹਾਂ ਬਿਲਕੁਲ, ਵਾਹ ਜੀ ਵਾਹ,
ਤੇ ਬਾਈ ਹੁਣਾਂ ਕੋਲ ਇੱਕ ਵਾਰੀ ਆ ਕੇ ਬਟੇਰ ਟਰਾਈ ਜ਼ਰੂਰ ਕਰੋ, ਬਹੁਤ ਕਮਾਲ ਦਾ, ਬਹੁਤ ਸਵਾਦ। Thank you so much ਬਾਈ ਜੀ।
ਸ਼ੁਕਰੀਆ।
ਹਾਂਜੀ ਮਹਾਰਾਜ ਜੀ,
ਤੇ ਅੱਛਾ ਭਾਜੀ, ਬਟੇਰ ਤੁਹਾਡਾ ਵਾਕਈ ਬਹੁਤ ਕਮਾਲ ਦਾ, ਮਤਲਬ ਜ਼ਬਰਦਸਤ, ਮਤਲਬ ਜੋ ਵੀ ਤੁਸੀਂ ਕਰਦੇ ਹੋ ਕਮਾਲ ਹੀ ਕਰਦੇ ਹੋ।
ਧੰਨਵਾਦ ਮਹਾਰਾਜ ਜੀ, ਧੰਨਵਾਦ
ਤੇ ਅੱਛਾ ਭਾਜੀ, ਹੁਣ ਫਿਰ ਇੱਕ ਐਡਰੈਸ ਦੱਸੀ ਆਪਾਂ।
ਮਹਾਰਾਜ। ਹਾਂਜੀ ਹਾਂਜੀ ਮਹਾਰਾਜ, ਆਪਣਾ ਪਾਸੋਂ ਪ੍ਰਤਾਪ ਚੌਂਕ ਤੋਂ ਔਰਲਾ ਮੋੜ ਚੜ੍ਹ ਕੇ ਮੈਟਰੋ ਰੋਡ ਵੀ ਕਹਿੰਦੇ ਪਾਸੋਂ ਤੀਜਾ ਕੱਟ ਮੁੜਦਾ ਜੀ, ਮੰਜੂ ਸਿਨੇਮੇ ਸ਼ਹੀਦਾਂ ਸਾਹਿਬ ਫਿਰ ਸਾਹਿਬ ਨੂੰ ਜਾਂਦਾ ਜੀ।
ਹਾਂਜੀ ਜੀ, ਹਾਂਜੀ, ਬਿਲਕੁਲ ਜੀ,
ਸਾਹਮਣੇ ਨਿਰੰਕਾਰੀ ਮਹੱਲਾ ਜੀ, ਪਿੱਛੇ ਹੈਗੀ ਤਕੋਣੀ ਪਾਰਕ।
ਓਕੇ
11 ਵਜੇ ਤੋਂ 4 ਵਜੇ ਤੱਕ ਹੁੰਦੇ ਆ ਜੀ। ਸੋਮਵਾਰ ਤੋਂ ਸ਼ਨੀਵਾਰ ਤੱਕ ਬੱਕਰਾ ਦੇਸੀ ਮੁਰਗਾ, ਐਤਵਾਰ ਬਟੇਰ ਕੜਕਨਾਥ ਜੇ ਮਹਾਰਾਜ ਹੋ ਜਾਵੇ ਹੱਲ ਤੇ ਨਾਲ ਬੱਕਰਾ।
ਜੀ, ਬਿਲਕੁਲ। ਦੁਬਾਰਾ ਇੱਕ ਹੋਰ ਦੱਸ ਦਿਆਂ, ਜਿੰਨਾ ਕੋਲ ਕੜਕਨਾਥ ਹੈਗੇ ਨੇ ਸਾਡੇ ਨਾਲ ਸੰਪਰਕ ਕਰ ਲਓ।
ਉਹ ਹਾਂਜੀ ਹਾਂਜੀ, ਉਹ ਵੀ ਆਪਣੇ ਨਾਲ ਸੰਪਰਕ ਕਰ ਲੈਣੇ। ਛੱਤਰੀ ਭੋਜਨ ਇੰਸਟਾਗ੍ਰਾਮ ਦੀ ਆਈਡੀ ਹੈ ਜੀ। ਮੋਬਾਈਲ ਨੰਬਰ ਹੈਗਾ 98768 43494।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਮਹਾਰਾਜ ਤੇ ਅਸੀਂ ਐਤਵਾਰ ਵੀ ਖੋਲ੍ਹਦੇ, ਇਸ ਕਰਕੇ ਹੁਣ ਨਾ ਸੰਗਰਾਂਦ ਨੂੰ ਇੱਕ ਦਿਨ ਦੀ ਛੁੱਟੀ ਹੋਇਆ ਕਰੇਗੀ, ਹਰ ਮਹੀਨੇ ਦੀ ਸੰਗਰਾਂਦ ਛੁੱਟੀ ਕਰਿਆ ਕਰਾਂਗੇ।
ਓਕੇ, ਸੰਗਰਾਂਦ ਦੀ ਸੰਗਰਾਂਦ ਬੰਦ।
ਸੰਗਰਾਂਦ ਦੀ ਸੰਗਰਾਂਦ ਪੜਾਅ ਬੰਦ ਰਿਹਾ ਕਰੇਗਾ ਹੁਣ।
ਓਕੇ, ਸੰਗਰਾਂਦ ਸੰਗਰਾਂਦ ਬੰਦ ਰਹਿਣਗੇ।
ਹਾਂਜੀ ਹਾਂਜੀ
ਓਕੇ ਭਾਜੀ, ਜੀ ਜੀ,
ਹਾਂਜੀ ਹਾਂਜੀ ਮਹਾਰਾਜ, ਮੈਂ ਕਿਹਾ ਇਹਨੂੰ ਹਾਈਲਾਈਟ ਜਿਹਾ ਕਰ ਦਿਓ ਮਾੜਾ ਜਿਹਾ, ਪਤਾ ਲੱਗ ਜੇ। ਤੇ ਬਾਕੀ ਐਤਵਾਰ ਬਟੇਰ ਤੇ ਕੜਕਨਾਥ ਦਾ ਵੀ ਹੱਲ ਕਰ ਲਾਂਗੇ, ਬਟੇਰ ਤਾਂ ਪੱਕਾ ਦਿਆ ਕਰਾਂਗੇ, ਹਰੇਕ ਐਤਵਾਰ ਮਿਲਿਆ ਕਰਾਂਗੇ ਜੀ।
ਠੀਕ ਹੈ, ਚਲੋ ਠੀਕ ਹੈ ਭਾਜੀ, thank you so much ਭਾਜੀ, thank you ਜੀ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ ਮਹਾਰਾਜ ਜੀ ਆਇਆਂ ਨੂੰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।